ਵੈਸੇ ਨਾ ਕਈ ਸਾਡੇ ਲੋਕ ਇਹ ਵੀ ਗੱਲ ਕਹਿੰਦੇ ਜੀ, ਗੁਰਬਾਣੀ 'ਚ ਤਾਂ ਕਿਤੇ ਲਿਖਿਆ ਨਹੀਂ ਮੜੀਆਂ ਦੀ ਪੂਜਾ ਨਹੀਂ ਕਰਨੀ ਚਾਹੀਦੀ। ਲਿਖਿਆ ਵਾ, ਜੇ ਪੜ੍ਹੀ ਹੋਵੇ ਤਾਂ ਨਾ। ਉਹ ਵੀ ਗੁਰੂ ਨਾਨਕ ਸਾਹਿਬ ਨੇ ਲਿਖਿਆ ਵਾ। ਕੀ ਕਹਿੰਦੇ ਗੁਰੂ ਨਾਨਕ ਸਾਹਿਬ? ਦੁਬਿਧਾ ਨਾ ਪੜੋ। ਆਪਣੀ ਗੱਲ ਕਰ ਰਹੇ, ਕਹਿੰਦੇ ਮੈਂ ਦੁਬਿਧਾ ਦੇ ਵਿੱਚ ਨਹੀਂ ਪੈਂਦਾ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਤੇ ਰੱਬ ਤੋਂ ਬਿਨਾ ਮੈਂ ਕਿਸੇ ਦੀ ਪੂਜਾ ਨਹੀਂ ਕਰਦਾ। ਮੜੈ ਮਸਾਣ ਨਾ ਜਾਈ, ਤੇ ਮੜੀਆਂ ਮਸਾਣਾ ਤੇ ਮੈਂ ਜਾਂਦਾ ਨਹੀਂ। ਹੁਣ ਜੇ ਸਾਡਾ ਗੁਰੂ ਨਹੀਂ ਜਾਂਦਾ ਤੇ ਸਾਨੂੰ ਕੀ ਲੋੜ ਹੈ ਵੀ ਅਸੀਂ ਵੀ ਜਾਈਏ? ਜੇ ਸਾਡਾ ਗੁਰੂ ਨਹੀਂ ਜਾਂਦਾ, ਜੇ ਗੁਰੂ ਆਖੇ ਕਿ ਮੜੈ ਮਸਾਣ ਨਾ ਜਾਈ, ਮੈਂ ਮੜੀਆਂ ਮਸਾਣਾ ਤੇ ਨਹੀਂ ਜਾਂਦਾ, ਤੇ ਸਾਨੂੰ ਕੀ ਲੋੜ ਹੈ? ਹੁਣ ਆਈ ਜੇ ਪੰਕਤੀ ਅੱਜ ਆਪਾਂ ਪੱਲੇ ਬੰਨ ਕੇ ਲੈ ਜਾਈਏ ਨਾ, ਤੇ ਸਾਡਾ ਆਇਆ ਸਫਲਾ ਹੋ ਜਾਣਾ ਜੇ, ਕਿ ਮੜੇ ਮਸਾਣ ਨਾ ਜਾਈ, ਮੈਂ ਨਹੀਂ ਜਾਂਦਾ, ਗੁਰੂ ਨਾਨਕ ਸਾਹਿਬ ਆਖਦੇ ਨੇ। ਤੇ ਜੇ ਗੁਰੂ ਨਾਨਕ ਸਾਹਿਬ ਇਹ ਗੱਲ ਆਖਣ, ਜਿਨ੍ਹਾਂ ਦੇ ਬਾਰੇ ਚ ਆਪਾਂ ਬਾਰ-ਬਾਰ ਇਹ ਪੰਕਤੀਆਂ ਪੜ੍ਹਦੇ ਆ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਹੁਣ ਜੇ ਸਭ ਤੇ ਵੱਡਾ ਸਤਿਗੁਰ ਨਾਨਕ ਹੈ, ਤੇ ਦੂਜੇ ਪਾਸੇ ਜਠੇਰਿਆਂ ਨੂੰ ਜਦੋਂ ਆਪਾਂ ਪੂਜਦੇ ਆ, ਆਪਾਂ ਕਹਿੰਦੇ ਆ ਜੀ ਵੱਡੇ ਨੇ। ਹੁਣ ਘਰ ਦੇ ਵਿੱਚ ਨਹੁੰ ਆਈ, ਨਵਾਂ ਨਵਾਂ ਪੁੱਤ ਦਾ ਵਿਆਹ ਹੋਇਆ, ਨਹੁੰ ਆਈ, ਅਗਲੇ ਦਿਨ ਪਰਿਵਾਰ ਵਾਲੇ ਕਹਿੰਦੇ ਚੱਲ ਤੈਨੂੰ ਗੁਰਦੁਆਰੇ ਮੱਥਾ ਟਿਕਾ ਲਿਆਈਏ। ਹੁਣ ਗੁਰਦੁਆਰੇ ਮੱਥਾ ਟਿਕਾਇਆ, ਹੁਣ ਮੱਥਾ ਟੇਕ ਕੇ ਉਹ ਪੜ੍ਹੀ ਲਿਖੀ ਆਈ ਸੀ, ਉਹਨੇ ਗੁਰਬਾਣੀ ਦੇ ਅਰਥ ਪੜ੍ਹੇ ਹੋਏ ਸੀ, ਗੁਰਬਾਣੀ ਨੂੰ ਵਿਚਾਰਿਆ ਹੋਇਆ ਸੀ, ਕਲਾਸਾਂ ਲਾਉਂਦੀ ਸੀ ਉਹ ਗੁਰਮਤਿ ਦੀਆਂ, ਉਹ ਪੜ੍ਹੀ ਲਿਖੀ ਆਈ, ਉਹ ਗੁਰਦੁਆਰੇ ਮੱਥਾ ਟੇਕਣ ਆਈ, ਮੱਥਾ ਟੇਕਿਆ। ਜਦੋਂ ਇੱਥੋਂ ਦੀ ਜਾਣ ਲੱਗੇ ਨਾ, ਤੇ ਕਹਿੰਦੇ ਵੀ ਗੱਡੀ 'ਚ ਬੈਠੋ, ਹੁਣ ਖੇਤਾਂ ਵਾਲੇ ਪਾਸੇ ਨੂੰ ਜਾਣਾ। ਉਹ ਕਹਿੰਦੀ ਵੀ ਖੇਤਾਂ 'ਚ ਕੀ ਕਰਨ ਜਾਣਾ? ਤੇ ਜਿਹੜੀ ਸੱਸ ਸੀ, ਹੁਣ PhD ਕੀਤੀ ਸੀ ਉਹਨੇ ਮਨਮਤ ਦੇ ਵਿੱਚ, ਮਨਮਤ ਦੇ ਵਿੱਚ ਸੱਸ ਨੇ PhD ਕੀਤੀ ਸੀ, ਵਾਹਵਾ ਡਿਗਰੀਆਂ ਇਕੱਠੀਆਂ ਕੀਤੀਆਂ ਸੀ। ਉਹ ਕਹਿੰਦੀ ਵੀ ਖੇਤਾਂ ਵਿੱਚ ਜਾਣਾ, ਉੱਥੇ ਕੀ ਹੈ? ਨੌ ਨੇ ਪੁੱਛਿਆ ਵੀ ਉੱਥੇ ਕੀ ਹੈ? ਉੱਥੇ ਸਾਡੇ ਜਠੇਰੇ ਨੇ ਜੀ, ਉਹਨਾਂ ਨੂੰ ਵੀ ਮੱਥਾ ਟੇਕ ਕੇ ਆਉਣਾ। ਹੁਣ ਜਿਹੜੀ ਪੜ੍ਹੀ ਲਿਖੀ ਆਈ ਨਾ, ਉਹ ਕਹਿੰਦੀ ਵੀ ਮੈਂ ਕਾਹਨੂੰ ਉੱਥੇ ਮੱਥਾ ਟੇਕਾਂ, ਮੈਂ ਤੇ ਇੱਕ ਗੁਰੂ ਨੂੰ ਮੰਨਦੀ ਆ, ਮੈਂ ਤੇ ਗੁਰੂ ਅੱਗੇ ਸਿਰ ਝੁਕਾਵਾਂਗੀ। ਤੇ ਸੱਸ ਅੱਗਿਓਂ ਕਹਿੰਦੀ ਲੈ ਪੜ੍ਹੀ ਲਿਖੀ ਆ ਗਈ, ਇਹ ਮੇਰੀ ਗੱਲ ਹੀ ਨਹੀਂ ਮੰਨਦੀ। ਹੁਣ ਜਦੋਂ ਮੇਰੀ ਸੱਸ ਨੇ ਮੈਨੂੰ ਆਖਿਆ ਸੀ ਨਾ, ਮੈਂ ਤੇ ਫਟਾਫਟ ਮੱਥਾ ਟੇਕ ਦਿੱਤਾ ਸੀ, ਤੇ ਮੇਰੀ ਸੱਸ ਨੂੰ ਜਦੋਂ ਉਹਦੀ ਸੱਸ ਨੇ ਆਖਿਆ ਸੀ, ਉਹਨੇ ਵੀ ਮੱਥਾ ਟੇਕ ਦਿੱਤਾ। ਆਹ ਵੇਖੋ ਕਿੱਦਾਂ ਦੀ ਆ ਗਈ ਜੀ, ਹੁਣ ਕਿੱਦਾਂ ਦੀ ਆ ਗਈ। ਉਹ ਤੇ ਘਰਾਂ 'ਚ ਹੀ ਕਲੇਸ਼ ਪੈ ਜਾਂਦੇ ਨੇ ਫਿਰ ਵੀ, ਜਿਹੜੀ ਕੋਈ ਚੰਗੀ ਗੱਲ ਆਖੇ ਨਾ, ਉਹ ਮੰਨਣ ਵਾਸਤੇ ਤਿਆਰ ਨਹੀਂ। ਉਹ ਇੱਕ ਆਉਂਦੀ ਨਾ ਕਹਾਣੀ, ਕਹਿੰਦੇ ਵੀ ਇੱਕ ਪਰਿਵਾਰ ਦੇ ਵਿੱਚ ਨਾ, ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਨਾ ਗੰਢਾਂ ਮਾਰਨ ਦੀ ਆਦਤ ਸੀ, ਵੀ ਝੱਗੇ ਨੂੰ ਗੰਢਾਂ ਮਾਰ ਕੇ ਬਾਹਰ ਜਾਇਆ ਕਰਦੇ ਸੀ। ਜਦੋਂ ਵੀ ਘਰ ਤੋਂ ਬਾਹਰ ਜਾਣਾ, ਆਪਣੀ ਕਮੀਜ਼ ਨੂੰ ਗੰਢ ਦੇ ਕੇ ਜਾਣਾ ਉਹਨਾਂ ਨੇ। ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਪੁੱਤਰ ਪੈਦਾ ਹੋਇਆ, ਜਦੋਂ ਜਵਾਨ ਹੋਇਆ ਨਾ, ਉਹ ਬਾਗੀ ਹੋ ਗਿਆ ਇਸ ਗੱਲ ਤੋਂ। ਕਹਿੰਦਾ ਮੈਂ ਨਹੀਂ ਗੰਢ ਮਾਰ ਕੇ ਜਾਣੀ।
ਮੈਂ ਨਹੀਂ ਗੰਢ ਮਾਰ ਕੇ ਜਾਣੀ, ਵੀ ਤੂੰ ਜਾਣਾ ਤੇ ਤੁਸੀਂ ਸਾਰਿਆਂ ਨੇ ਜਾਣਾ ਹੁੰਦਾ ਤੇ ਜਾਇਆ ਕਰੋ, ਮੈਂ ਨਹੀਂ ਗੰਢ ਮਾਰਨੀ। ਉਹਦੇ ਘਰ ਵਾਲੇ ਕਹਿੰਦੇ ਵੀ ਤੂੰ ਨਵਾਂ ਜੰਮ ਪਿਆ, ਹੁਣ ਤੂੰ ਕਿਉਂ ਨਹੀਂ ਗੰਢ ਮਾਰਨੀ? ਸਾਡੇ ਪਰਿਵਾਰ ਦੀ ਮਰਿਆਦਾ ਏ। ਆਪਾਂ ਇਦਾਂ ਹੀ ਕਹਿੰਦੇ ਨਾ ਵੀ ਪੁਰਾਣੀ ਚੱਲੀ ਆ ਰਹੀ ਹੈ ਜੀ, ਪੁਰਾਣੀ ਚੱਲੀ ਆ ਰਹੀ। ਉਦਾਂ ਹੀ ਉਹਨਾਂ ਨੇ ਆਖਿਆ ਵੀ ਇਹ ਬੜਾ ਪੁਰਾਣਾ ਚੱਲਿਆ ਆ ਰਿਹਾ, ਸਾਡੇ ਪਰਿਵਾਰ ਦੀ ਇਹ ਮਰਿਆਦਾ ਹੈ ਵੀ ਜਦੋਂ ਵੀ ਬਾਹਰ ਜਾਣਾ ਨਾ, ਝੱਗੇ ਨੂੰ ਗੰਢ ਦੇ ਕੇ ਜਾਣਾ। ਉਹ ਕਹਿੰਦਾ ਮੈਂ ਨਹੀਂ ਦਿੰਦਾ, ਪਹਿਲਾਂ ਮੈਨੂੰ ਦੱਸੋ ਵੀ ਇਹਦਾ ਕਾਰਨ ਕੀ ਹੈ, ਆਪਾਂ ਗੰਢ ਮਾਰਦੇ ਕਿਉਂ ਆ? ਹੁਣ ਪਤਾ ਕਿਸੇ ਨੂੰ ਵੀ ਨਹੀਂ ਹੈ। ਇਦਾਂ ਹੀ ਹੁੰਦਾ ਨਾ, ਬੜੀ ਵਾਰੀ ਬੰਦਾ ਅਨੇਕਾਂ ਕੰਮ ਕਰੀ ਜਾਂਦਾ, ਪਤਾ ਕੁਝ ਨਹੀਂ ਹੁੰਦਾ। ਹੁਣ ਮੁਰਦੇ ਨੂੰ ਜਦੋਂ ਲੈ ਕੇ ਜਾਂਦੇ ਆਪਾਂ, ਅੱਗੇ ਭਾਂਡਾ ਭੰਨਿਆ ਜਾਂਦਾ। ਹੁਣ ਕਿਸੇ ਨੂੰ ਪੁੱਛ ਕੇ ਵੇਖੋ ਵੀ ਕਿਉਂ ਭੰਨਦੇ ਆ, ਪਤਾ ਕਿਸੇ ਨੂੰ ਵੀ ਨਹੀਂ ਹੈ, ਬਸ ਭੰਨੀ ਜਾਣਾ ਬਸ, ਪਤਾ ਕਿਸੇ ਨੂੰ ਵੀ ਨਹੀਂ ਪਤਾ ਮਤਲਬ ਕੀ ਹੈ। ਹੁਣ ਇਸੇ ਤਰ੍ਹਾਂ ਉਹ ਗੰਢ ਦੇ ਕੇ ਜਾਂਦੇ ਹੁੰਦੇ ਸੀ। ਉਹ ਕਹਿੰਦਾ ਮੈਨੂੰ ਦੱਸੋ ਇਹਦਾ ਮਤਲਬ ਕੀ ਹੈ, ਜੇ ਤੇ ਮੈਨੂੰ ਗੱਲ ਚੰਗੀ ਲੱਗੀ ਮੈਂ ਵੀ ਦੇਣੀ ਸ਼ੁਰੂ ਕਰ ਦਿਆਂਗਾ ਗੰਢ। ਹੁਣ ਹੋਇਆ ਕੀ ਜੀ, ਉਹ ਕਹਿੰਦੇ ਵੀ ਹੁਣ ਤੇਰੇ ਕੋਲ ਪੁੱਛਵਾਈਏ ਕਿਹਦੇ ਕੋਲ, ਬਾਪੂ ਤਾਂ ਸਾਡਾ ਪੂਰਾ ਹੋ ਗਿਆ, ਜਿਹੜਾ ਗੰਢਾਂ ਦਿੰਦਾ ਹੁੰਦਾ ਸੀ, ਜਿਹਨੂੰ ਅਸੀਂ ਵੇਖ ਕੇ ਗੰਢਾਂ ਦੇਣੀਆਂ ਸ਼ੁਰੂ ਕੀਤੀਆਂ ਆਪਣੇ ਕੁੜਤੇ ਨੂੰ, ਹੁਣ ਆਪਾਂ ਤੈਨੂੰ ਕਿਹਦੇ ਕੋਲ ਪੁੱਛਵਾਈਏ? ਕਹਿੰਦੇ ਵੀ ਬਾਪੂ ਦੇ ਟਾਈਮ ਦਾ ਨਾ ਇੱਕ ਬਜ਼ੁਰਗ ਜਿਹੜਾ ਹੈ ਅੱਜ ਵੀ ਜੀਂਦਾ ਹੈ, ਉਹਦੇ ਕੋਲ ਆਪਾਂ ਚੱਲਦੇ ਹਾਂ। ਉਸ ਨੌਜਵਾਨ ਨੂੰ ਉਹ ਪਰਿਵਾਰ ਵਾਲੇ ਉਸ ਬਜ਼ੁਰਗ ਦੇ ਕੋਲ ਲੈ ਗਏ ਤੇ ਉਹਨੂੰ ਪੁੱਛਦੇ ਨੇ ਵੀ ਬਾਪੂ ਜੀ ਇੱਕ ਗੱਲ ਦੱਸੋ ਵੀ ਸਾਡਾ ਬਾਪੂ ਜਿਹੜਾ ਏ ਉਹ ਕੁੜਤੇ ਨੂੰ ਗੰਢਾਂ ਕਿਉਂ ਦਿੰਦਾ ਹੁੰਦਾ ਸੀ? ਬਾਪੂ ਕਹਿੰਦਾ ਇਹ 'ਚ ਕੋਈ ਗੱਲ ਨਹੀਂ ਸੀ ਵੀ ਤੁਹਾਡੇ ਦਾਦੇ ਦਾ ਨਾ ਚੇਤਾ ਬੜਾ ਹੌਲਾ ਸੀਗਾ, ਉਹ ਜੋ ਵੀ ਇਹਨੂੰ ਕਿਹਾ ਜਾਂਦਾ ਸੀ ਨਾ ਉਹ ਭੁੱਲ ਜਾਂਦਾ ਸੀ। ਜੇ ਤੁਹਾਡੀ ਦਾਦੀ ਨੇ ਕਹਿਣਾ ਵੀ ਚਾਹ ਪੱਤੀ ਲੈਂਦਾ ਆਈਂ ਸ਼ਾਮ ਨੂੰ ਜਦੋਂ ਕੰਮ ਤੋਂ ਵਾਪਸ ਆਏਂ, 2 ਕਿਲੋ ਖੰਡ ਲੈਂਦਾ ਆਈਂ, ਆਟਾ ਲੈਂਦਾ ਆਈਂ, ਤੇ ਉਹ ਭੁੱਲ ਜਾਂਦਾ ਸੀਗਾ। ਤੇ ਉਹਨੇ ਕੀ ਤਰੀਕਾ ਲੱਭਿਆ ਵੀ ਝੱਗੇ ਨੂੰ ਗੰਢ ਮਾਰ ਲੈਂਦਾ ਸੀ ਵੀ ਜਦੋਂ ਮੈਂ ਇਸ ਗੰਢ ਵੱਲ ਵੇਖਾਂਗਾ ਨਾ ਮੈਨੂੰ ਚੇਤਾ ਆ ਜਾਏਗਾ ਵੀ ਚਾਹ ਪੱਤੀ ਘਰ ਲੈ ਕੇ ਜਾਣੀ ਹੈ, ਵੀ ਚੀਨੀ ਘਰ ਲੈ ਕੇ ਜਾਣੀ ਹੈ। ਕਹਿੰਦੇ ਵੀ ਉੱਥੋਂ ਦੀ ਇਹ ਗੱਲ ਚੱਲ ਪਈ। ਹੁਣ ਗੱਲ ਤੇ ਕੁਝ ਵੀ ਨਹੀਂ ਨਾ। ਤੇ ਉਹਨੇ ਪੁੱਛਿਆ ਜਿਹੜਾ ਨੌਜਵਾਨ ਸੀਗਾ, ਕਹਿੰਦਾ ਬਾਪੂ ਨੂੰ ਭੁੱਲਦਾ ਹੁੰਦਾ ਸੀਗਾ ਪਰ ਸਾਨੂੰ ਤੇ ਸਾਰਾ ਕੁਝ ਚੇਤਾ ਰਹਿੰਦਾ। ਤੇ ਅੱਗਿਓਂ ਬਜ਼ੁਰਗ ਬਾਪੂ ਕਹਿੰਦਾ ਜੇ ਤੁਹਾਨੂੰ ਸਾਰਾ ਕੁਝ ਚੇਤਾ ਰਹਿੰਦਾ ਤੇ ਗੰਢਾਂ ਖੋਲ੍ਹ ਦਿਓ ਫਿਰ। ਇੱਕ ਬੱਚੇ ਦੇ ਕਹਿਣ ਦੇ ਉੱਤੇ, ਇੱਕ ਨੌਜਵਾਨ ਦੇ ਕਹਿਣ ਦੇ ਉੱਤੇ ਸਾਰੇ ਪਰਿਵਾਰ ਦੀਆਂ ਗੰਢਾਂ ਖੁੱਲ੍ਹ ਗਈਆਂ। ਜੇ ਘਰ ਦੇ ਵਿੱਚ ਕੋਈ ਸਿਆਣਾ ਆ ਜਾਵੇ ਨਾ, ਤੇ ਜਿਹੜੇ ਪਹਿਲਾਂ ਗਲਤ ਕੰਮ ਕਰ ਰਹੇ ਹੁੰਦੇ ਨੇ ਨਾ, ਉਹਨਾਂ ਨੂੰ ਮੰਨ ਲੈਣੀ ਚਾਹੀਦੀ ਉਹ ਗੱਲ ਵੀ ਇਹ ਠੀਕ ਕਹਿੰਦਾ ਪਿਆ। ਜੇ ਕੋਈ ਚੰਗੀ ਨੂੰਹ ਘਰ ਵਿੱਚ ਆ ਗਈ ਹੈ ਬਾਣੀ ਪੜ੍ਹਨ ਵਾਲੀ, ਤੇ ਸੱਸ ਜੇ ਸਾਰੀ ਜ਼ਿੰਦਗੀ ਮਨਮਤ ਕਰਦੀ ਰਹੀ ਹੈ ਨਾ, ਤੇ ਸੱਸ ਕਹਵੇ ਵੀ ਨੂੰਹ ਜਿਹੜੀ ਗੱਲ ਤੂੰ ਕਹਿੰਦੀ ਨਾ ਉਹ ਠੀਕ ਹੈ, ਇਹ ਗੁਰੂ ਦੀ ਗੱਲ ਹੈ, ਉਹ ਮੰਨ ਲਓ। ਫਿਰ ਮਨਮਤ ਦੀਆਂ ਗੰਢਾਂ ਖੋਲ੍ਹ ਦੇਣੀਆਂ ਚਾਹੀਦੀਆਂ ਨੇ, ਪਰ ਸਾਡੇ ਲੋਕ ਬੰਨ੍ਹ ਕੇ ਬੈਠੇ ਹੋਏ ਨੇ।